VDI ABS ਬ੍ਰੇਕਾਂ ਚ।
ਠੀਕ ਹੈ, ਡੀਜ਼ਲ ਦੀ।
ਡੀਜ਼ਲ।
ਠੀਕ ਹੈ ਵੀਰੇ।
ਚਾਰੇ ਟਾਇਰ ਨਵੇਂ, ਅਲਾਏ ਲੱਗੇ ਹੋਏ ਨੇ।
ਹਾਂ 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 ਠੀਕ ਹੈ।
ਇਹ ਦਿਖਾ ਦਿਓ ਬਾਈ, ਅਲਾਏ ਟਾਇਰ ਚਾਰੇ ਜਮਾਂ ਨਵੇਂ ਨੇ, ਤਕਰੀਬਨ ਓਰੀਜਨਲ ਵਰਗੀ ਆ ਸਾਰੀ।
ਹੂੰ ਹੂੰ ਓਕੇ। ਹਾਂ
ਜਿਵੇਂ ਥੋੜਾ ਮਗਰਾਟ ਇਹ ਹੋ ਗਿਆ ਇੱਥੋਂ ਪੇਂਟ ਆ, ਢੋਲਾ ਪੇਂਟ ਤੇ ਦੋਨੇ ਬੰਪਰ।
ਹਾਂਜੀ। ਉਹ ਬਈ 8 ਮਾਡਲ ਆ ਬਈ ਹਨਾ। ਹੁਣ ਆਪਾਂ
ਹਾਂ, ਤੇ ਅੰਦਰੋਂ ਗੱਡੀ ਏਸੀ ਉਸੀ ਚਿਲਡਾ ਪੂਰਾ ਜੀ।
ਇਹ ਤਾਂ ਜਿਹਨੇ ਚੌ ਜਿਹਾ ਪੂਰਾ ਕਰਨਾ ਉਹਦਾ ਕਾਰ ਵਾਲਾ ਨਾ ਬਈ, ਉਹ ਬੰਦੇ ਵਾਸਤੇ ਕਾਰ ਹੈਗੀ, ਡੀਜ਼ਲ ਦੀ ਕਾਰ ਹੈ।
ਹੂੰ ਹੂੰ ਹੂੰ
ਜੇ ਕਿਸੇ ਨੇ ਲੈਣੀ ਆ, ਐਵਰੇਜ ਵੀ ਤੁਹਾਨੂੰ ਸੋਹਣੀ ਦੇ ਦਿੰਦੀਆਂ ਨੇ ਕਾਰਾਂ ਇਹ। ਕੋਈ ਹਾਂ ਹਾਂ,
ਐਕਸੀਡੈਂਟ ਨਹੀਂ, ਕੋਈ ਗੋਲਾ ਪਿੱਲਰ ਨਹੀਂ ਬਣਿਆ ਹੋਇਆ, ਕੁਛ ਨਹੀਂ।
ਰੇਟ ਕਿੰਨਾ ਕਾਰ ਦਾ? ਨਹੀਂ, ਮਾਰਕੀਟ 'ਚ ਰੇਟ ਬਈ ਇਹਦਾ ਕਾਰ ਦਾ 1,25,000 ਹੁੰਦਾ, ਆਪਾਂ ਤੁਹਾਨੂੰ ਸਿਰਫ 1 ਲੱਖ ਰੁਪਈਏ ਦੀ ਕਾਰ ਦੇ ਰਹੇ ਹਾਂਗੇ, ਠੀਕ ਆ। NOC ਨਾਲ ਦੇ ਦਾਂਗੇ ਬਈ।
ਨਾਲ ਦੇ ਦਾਂਗੇ ਯਾਰ। ਇਹ ਕਾਰ ਦੇ ਦਾਂਗੇ ਜੀ ਬਾਈ ਜੀ 2,35,000 ਦੀ,
2,35,000 ਚ 15 ਮਾਡਲ,
15 model, diesel, push button start, top ਵਾਲਾ ਮਾਡਲ।
13 ਮਾਡਲ ਆਉਂਦੀ ਹੈ ਰੇਟ 'ਚ।
ਆਪਾਂ 15 ਦੇਵਾਂਗੇ ਜੀ,
15 ਮਾਡਲ ਕਾਰ ਹੈ, ਸਣੀ ਟੌਪ ਮਾਡਲ, 2,35,000 ਰੁਪਈਏ ਦੀ।
35,000।
ਹਾਂਜੀ ਵੀ ਮਿੱਤਰੋ, ਬਾਈ ਅੱਜ ਆਪਾਂ ਲਦਾਲ ਪਿੰਡ ਖੜਾ ਬਾਈ ਸੰਦੀਪ ਲਵੇ। ਕਿਸੇ ਬਾਈ ਨੇ ਬਈ ਘੱਟ ਪੈਸੇ ਲਾ ਕੇ ਕਾਰ ਲੈਣੀ, ਜਿਹੜਾ ਬਾਈ ਕਹਿੰਦਾ ਸੀ ਸਿੱਖਣ ਸਿਖਾਉਣ ਨੂੰ ਕਾਰ ਲੈਣੀਆਂ ਨੇ ਜਾਂ ਜੇ ਘਰੇ ਚਲਾਉਣ ਵਾਸਤੇ ਵੀ ਕਾਰ ਲੈਣੀ ਨੇ, ਉਹ ਵੀ ਅੱਜ ਆਪਣੇ ਲਵੇ ਹਾਜ਼ਰ ਨੇ। ਤੇ ਕਾਰਾਂ ਹੈਗੀਆਂ ਆਪਣੇ ਲਵੇ ਲਗਭਗ 7-8 ਬਈ ਹਨਾ। ਤੇ ਆਜੋ ਜੇ ਕਿਸੇ ਨੇ ਕੋਈ ਕਾਰ ਲੈਣੀ ਹੈ, ਲੱਖ ਕੁ ਰੁਪਏ ਤੋਂ ਸ਼ੁਰੂ ਹੈ, ਉਸ ਤੋਂ ਵੀ ਘੱਟ ਹੀ ਆ ਬਈ ਹਨਾ। ਤੇ ਬਸ ਐਂਡ ਤੱਕ ਬਣੇ ਰਹੋ। ਤੇ ਆਪਾਂ ਜਿਵੇਂ ਕਹਿੰਦੇ ਪੰਜਾਬੀ ਭਾਸ਼ਾ 'ਚ ਬਈ, ਪਿੰਡ 'ਚ ਕਾਰ ਬਾਜ਼ਾਰ ਆ, ਘਰੇ ਕਾਰ ਬਾਜ਼ਾਰ ਆ, ਤੇ ਕਾਰਾਂ ਵੀ ਘੱਟ ਰੇਟ ਦੀਆਂ ਬਈ ਹਨਾ। ਬਾਈ ਸੰਦੀਪ, ਕੀ ਹਾਲ ਹੈ?
ਬਾਈ ਕੀ ਹਾਲ ਨੇ? ਸਤਿ ਸ਼੍ਰੀ ਅਕਾਲ ਬਾਈ, ਮੇਰੇ ਸਾਰੇ ਦੇਖਣ ਵਾਲੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ? ਹਾਂਜੀ ਬਾਈ। ਤੇ ਬਾਈ ਅੱਜ ਦੀਆਂ ਕਾਰਾਂ ਕਿੰਨੇ ਕੁ ਰੁਪਏ ਤੋਂ ਸ਼ੁਰੂ ਆ ਬਾਈ ਆਪਣੇ ਲਵੇ?
ਆਪਣਾ ਵੀਰ 90,000 ਤੋਂ ਸਟਾਰਟ ਹੋ ਜੂ,
ਠੀਕ ਹੈ, 90,000 ਤੋਂ ਕਾਰਾਂ ਸਟਾਰਟ ਨੇ ਤੇ ਠੀਕ ਨੇ, ਇੰਜਨ ਗੇਅਰ ਵਧੀਆ, ਠੀਕ ਹੈ ਬਾਈ, ਓਕੇ।
ਗਾਰੰਟੀ ਹੋਊ ਬਾਈ ਇੰਜਨ ਗੇਅਰ ਦੀ, ਏਸੀ ਉਸੀ ਚਿਲਡ ਦੀ, ਸਾਰੀ ਓਰੀਜਨਲ ਕਾਰ ਹੈ, ਕੋਈ ਐਕਸੀਡੈਂਟ ਨਹੀਂ ਕੁਛ।
ਜਿਵੇਂ ਆਪਣੇ ਲਵੇ ਅੱਜ ਮੈਂ ਦੇਖ ਰਿਹਾ ਦਿੱਲੀ ਨੰਬਰ ਦੀਆਂ ਕਾਰਾਂ ਜਾ ਰਹੀਆਂ ਲਗਭਗ ਹਨਾ, ਤੇ NOC ਵਗੈਰਾ ਮਿਲ ਜਾਣਗੇ?
ਦਿੱਲੀ ਨੰਬਰ ਦੀ ਹੈ। ਹਾਂ NOC ਸਭ ਦੀ ਮਿਲਦੀ।
ਠੀਕ ਹੈ ਬਾਈ। ਤੇ ਪਹਿਲੀ ਕਾਰ ਤੋਂ ਆਪਾਂ ਗੱਲਬਾਤ ਕਰੀਏ, ਉਸ ਤੋਂ ਪਹਿਲਾਂ ਆਪਣਾ ਜ਼ਿਲ੍ਹਾ ਸੰਗਰੂਰ ਹੈ, ਜ਼ਿਲ੍ਹਾ ਸੰਗਰੂਰ, ਪਿੰਡ ਲਦਾਲ, ਲਹਿਰੇ ਗਾਗੇ ਦੇ ਲਾ।
ਜ਼ਿਲ੍ਹਾ ਸੰਗਰੂਰ, ਲਹਿਰਾ ਗਾਗੇ ਦੇ ਕੋਲ।
ਠੀਕ ਹੈ ਬਾਈ।
ਹਾਂਜੀ,
ਤੇ ਬਾਈ ਤੋਂ ਨੰਬਰ ਮੈਂ ਟਾਈਟਲ 'ਤੇ ਪਾਤਾ ਬਾਈ ਹਨਾ, ਤੇ ਤੁਸੀਂ ਕਾਲ ਕਰਕੇ ਡਿਟੇਲ ਮੰਗਾ ਲਏ ਬਾਈ ਹੋਰਾਂ ਤੋਂ। ਤੇ ਇਹ ਮਾਡਲ ਕਿੰਨਾ ਡਸਟਰ ਵੀਰੇ?
ਇਹ 2012 ਮਾਡਲ ਹੈ ਜੀ, ਸੰਗਰੂਰ ਦੀ NOC ਆਈ ਹੋਈ ਆ, ਪੰਜੇ ਟਾਇਰ ਗੁੱਡੀਅਰ ਦੇ ਨਵੇਂ ਨੇ, ਤੇ ਗੱਡੀ ਮਿਲਣੀ ਹੈ ਤੁਹਾਨੂੰ ਇਹ 2,30,000 ਦੀ।
ਹਾਂਜੀ ਹਾਂਜੀ, ਠੀਕ ਹੈ। 2,30,000 ਰੁਪਏ।
ਸੀਟ ਦੀ ਕਵਰ ਕੁਵਰ, ਲੈਦਰ ਦੇ ਕਵਰ ਕੁਵਰ ਓਕੇ ਨਹੀਂ ਜਮਾ, ਇੰਜਨ ਏਸੀ ਉਸੀ ਚਿਲਡਾ, ਇੰਜਨ ਗੇਅਰ ਦੀ ਓਕੇ ਆ।
ਹੂੰ ਹੂੰ ਠੀਕ ਹੈ, ਓਕੇ। ਆ ਦੋ ਤਿੰਨ ਪੀਸ ਪੇਂਟ ਨੇ ਦੇ ਨਾ ਬਾਈ, ਇੱਕ ਦੋ ਪੀਸ ਪੇਂਟ ਨੇ ਬਾਈ ਹਨਾ।
ਹਾਂ ਜੀ, ਇੱਕ ਦੋ ਪੀਸ ਪੇਂਟ ਹੈਗੇ ਨੇ,
ਤੇ ਜਿਵੇਂ ਬਾਈ ਐਜ਼ it ਬਾਈ ਕਾਰਾਂ ਲਿਆਉਂਦਾ।
ਕੋਈ ਐਕਸੀਡੈਂਟ ਨਹੀਂ, ਕੋਈ ਕੁਛ ਨਹੀਂ।
ਹਾਂ, ਕਾਰ ਦੇਖੋ, ਚੈੱਕ ਕਰੋ ਅੰਦਰੋਂ ਕਾਰ ਦੀ ਕੰਡੀਸ਼ਨ ਬਿਲਕੁਲ ਯਾਰ ਓਕੇ ਰਿਪੋਰਟ ਕਾਰ ਆ ਬਾਈ ਹਨਾ।
ਹਾਂਜੀ ਹਾਂਜੀ,
ਤੇ ਚੰਗੀ ਕਾਰ ਹੈ। ਤੇ ਜੇ ਕਿਸੇ ਮੇਰੇ ਬਾਈ ਨੇ ਇਹ ਕਾਰ ਲੈਣੀ ਹੈ ਤਾਂ ਕਾਰ ਤੁਸੀਂ ਲੈ ਕੇ ਜਾ ਸਕਦੇ ਹੋਗੇ। ਬੈਕ ਸਾਈਡ ਤੋਂ ਵੀ ਦਿਖਾ ਦੇ ਮੇਰਾ ਭਰਾ ਛੋਟਾ ਹਨਾ। ਤੇ ਦੇਖੋ ਵੀ ਕਾਰ ਦੀ ਕੰਡੀਸ਼ਨ ਚੈੱਕ ਕਰੋ, ਕਾਰ ਦੀ ਕੰਡੀਸ਼ਨ ਚੈੱਕ ਕਰੋ, ਕਾਰ ਪੂਰੀ ਸੋਹਣੀ ਹੈ ਬਾਈ ਹਨਾ।
ਬੋਚ ਕੇ ਪਿੱਛੇ। ਹਾਂਜੀ ਹਾਂ, 85 ਆ,
ਤੇ 85 ਹੈ, ਐਵਰੇਜ ਵੀ ਸੋਹਣੀ ਦੇ ਦੂ ਬਾਈ ਤੁਹਾਨੂੰ। ਆਹ ਦੇਖੋ ਬਾਈ ਹਨਾ, ਆਹ ਦੇਖੋ ਬਾਈ, ਜੇ ਆਪਾਂ ਕਹਿਣਾ ਦਿੱਲੀ ਹਰਿਆਣਾ ਦੀ ਕਾਰਾਂ ਗਲੀਆਂ ਹੁੰਦੀਆਂ, ਆਹ ਦੇਖੋ ਕਿੰਨੀ ਗਲੀ ਪਈ ਹੈ ਕਾਰ ਹਨਾ।
ਐਵਰੇਜ ਵੀ ਵਧੀਆ ਦੇਊਗੀ। ਅੰਦਰੋਂ ਕਾਰ ਜਮਾ ਨਵੀਂ ਆ, ਨਾ ਨਾ, ਅੰਦਰੋਂ ਕਾਰ ਜਮਾ ਨਵੀਂ ਆ।
ਨਵੀਂ ਕਾਰ ਆ ਬਾਈ, ਆ ਦੇਖੋ ਡੱਗੀ ਡੁੱਗੀ ਜਮਾਂ ਚੰਗੀ।
ਸਹੀ ਹੈ। ਹਾਂ ਵੀ ਚੰਗੀ ਕਾਰ ਆ ਬਈ ਹਨਾ। ਜੇ ਕਿਸੇ ਨੇ ਬਾਈ ਨੇ ਇਹ ਕਾਰ ਲੈਣੀ ਹੈ ਤਾਂ ਕਾਰ ਇਹ ਖਰੀਦ ਲਓ ਬਈ। ਰੇਟ ਆ ਕਾਰ ਦਾ ਸਿਰਫ 2,30,000 ਰੁਪਿਆ, ਮਾਡਲ 2012।
2,30,000 ਰੁਪਏ। 12 ਜੀ।
ਓਕੇ, ਤੇ ਅਗਲੀ ਆਪਾਂ ਅਲਟੋ ਦੇ ਦਈਏ ਬਈ, ਇਹ ਕਿੰਨਾ ਮਾਡਲ?
K10 ਜੀ, ਇਹ 2010 ਮਾਡਲ ਹੈ ਜੀ, 10ਵੇਂ ਮਹੀਨੇ ਦੀ, 36,000 ਓਰੀਜਨਲ ਚੱਲੀ ਹੈ, 36,000 ਸਾਰਾ ਨਾਲ ਦਾ, ਟਾਇਰ ਵੀ ਪੰਜੇ ਨਾਲ ਦੇ ਨੇ ਜੀ, ਪੰਜੇ ਟਾਇਰ ਨਾਲ ਦੇ, 36,000 ਓਰੀਜਨਲ ਚੱਲੀ ਹੋਈ ਆ।
K10। ਹੂੰ ਹੂੰ ਫਰੰਟ ਸ਼ੀਸ਼ਾ ਤੱਕ ਵੀ ਨਾਲ ਦਾ ਬਈ। ਠੀਕ ਹੈ, ਲੈ ਵੀ 36,000 ਚੱਲੀ ਆ।
ਟਾਇਰਾਂ ਦੇ ਮਾਰ ਕੇ ਅਗਲਾ ਕੱਲੇ ਕੱਲੇ ਚੈੱਕ ਕਰ ਸਕਦੇ ਹੋ।
ਅੱਗੇ ਆ ਜਾ ਮੇਰਾ ਭਰਾ ਬਈ ਹਨਾ, ਤੇ ਇੱਕ ਵਾਰ ਅੰਦਰੋਂ ਕਾਰ ਦਿਖਾ ਦੇ ਸਭ ਤੋਂ ਪਹਿਲਾਂ।
ਗੱਡੀ ਅੰਦਰੋਂ ਚੈੱਕ ਕਰਾ ਦਿਓ।
CNG ਲੱਗੀ ਹੋਈ ਆ ਬਈ ਹਨਾ।
CNG on paper, CNG ਵੀ ਵਧੀਆ ਨਾਲ ਬਿੱਲ ਨੇ ਆਪਣੇ ਲਵੇ, 25-26 ਹਜ਼ਾਰ ਦੇ ਬਿੱਲ ਨੇ CNG ਦੇ।
ਠੀਕ ਹੈ, ਠੀਕ ਹੈ ਵੀਰੇ।
ਹਾਂ, ਵਧੀਆ CNG ਲੱਗੀ ਹੋਈ।
ਤੇ ਬਈ ਦੇਖੋ ਕਾਰ, ਤੇ ਅੱਗੋਂ ਫਰੰਟ ਹੈਗਾ, ਇਹ ਕਲਰ ਹੈਗਾ ਗੋਲਡਨ ਜਿਹਾ ਹਨਾ ਬਈ, ਸਿਲਵਰ ਗੋਲਡਨ ਜਿਹਾ।
ਸਿਲਵਰ ਗੋਲਡਨ ਜ਼ਿਆਦਾ, ਇੱਕ ਤਾਂ ਗੋਲਡਨ ਗੂੜਾ ਆ ਗਿਆ, ਉਹ ਨਹੀਂ ਹੈਗਾ, ਸਿਲਵਰ ਗੋਲਡਨ ਆ ਗਿਆ।
ਹਾਂ, ਉਹ ਨਹੀਂ ਹੈਗਾ ਇਹ। ਅੱਛਾ, 10 ਮਾਡਲ ਆ, 10ਵੇਂ ਮਹੀਨੇ ਦੀ।
ਹਾਂਜੀ, CNG on paper ਫਸਟ ਜੀ, ਨਹੀਂ ਸੈਕਿੰਡ, ਸੌਰੀ ਸੈਕਿੰਡ।
ਤੇ ਕਿੰਨੇ ਓਨਰ ਕਿੰਨਵੇਂ ਹੋਊਗਾ? ਫਸਟ। ਰੇਟ ਕਿੰਨਾ?
ਰੇਟ ਇਹ ਗੱਡੀ ਦੇ ਦਾਂਗੇ 1.5 ਲੱਖ ਰੁਪਏ ਦੀ।
1.5 ਲੱਖ ਰੁਪਈਆ ਦਾ। ਲੈ ਵੀ 10 ਮਾਡਲ ਕਾਰ, CNG ਲੱਗੀ ਹੋਈ, ਪੇਪਰਾਂ 'ਚ ਸੜੀ ਹੋਈ ਹੈ ਤੇ 1.5 ਲੱਖ ਰੁਪਏ ਰੇਟ ਤੁਹਾਡਾ ਹੈਗਾ ਬਸ ਬਈ ਹਨਾ, ਰੇਟ ਵੀ ਜਾਇਜ਼।
ਸਾਰੀ ਓਰੀਜਨਲ ਆ, ਕੋਈ ਪੇਂਟ ਸ਼ੇਂਟ ਨਹੀਂ, ਓਰੀਜਨਲ ਆ, ਕੋਈ ਐਕਸੀਡੈਂਟ ਨਹੀਂ।
ਤੇ ਤੁਹਾਨੂੰ ਆ ਇਹ ਵੇਚੀ ਨਹੀਂ ਵਾਲੇ ਆਪਾਂ?
ਇਹ ਯਾਰ ਬਾਈ ਟਾਈਮ ਹੀ ਨਹੀਂ ਲੱਗਦਾ ਤਿਆਰ ਹੋਣ ਦੇ, ਇਹਦੀਆਂ ਲਾਈਟਾਂ ਤੇ ਇੱਕ ਆ ਪੈਂਚਰ ਲਵਾਉਣਾ ਬਸ।
ਠੀਕ ਹੈ ਭਾਈ, ਐ ਪੈਂਚਰ ਵੀ ਆ, ਚਲ ਪੈਂਚਰ ਤੁਸੀਂ ਲਵਾ ਕੇ ਦੇ ਦਿਓ, ਆ ਵੀ ਬਾਈ ਹੋਰੀ ਆਪੇ ਕਰਾ ਲੈਣਗੇ ਹਨਾ ਵੀ, ਹੈ ਤਾਂ ਖੈਰ ਕੁਛ ਕੰਮ ਨਹੀਂ ਹੈਗਾ।
ਹੂੰ ਹੂੰ ਹੂੰ
ਤੇ ਠੀਕ ਹੈ, ਅੰਦਰੋਂ ਦਿਖਾ ਦੀ।
ਇੰਜਨ ਗੇਅਰ ਦੀ ਗਾਰੰਟੀ ਆ ਆਪਣੀ ਗੱਡੀ ਦੀ। ਅੰਦਰੋਂ ਮਟੀਰੀਅਲ ਦੇਖ, ਅੰਦਰੋਂ ਦੇਖ ਗੱਡੀ ਦਾ।
ਹੂੰ ਹੂੰ
ਬਸ ਗੱਲ ਕਰ ਇਹ ਆ ਵੀ ਟਾਈਮ ਨਹੀਂ ਲੱਗ ਰਿਹਾ ਆਪਦਾ।
ਹੂੰ ਇਹਦੇ ਕਣੀ ਅੱਖ ਨਹੀਂ ਕਰੀ ਹਲੇ, ਜਿੱਦੇ ਅੱਖ ਹੋ ਗਈ ਹਨਾ ਉਹਦੀ ਇਹ ਅੱਖਾਂ ਤੋਂ ਪਰਾਂ ਕਰ ਦਾਂਗੇ, ਮਤਲਬ ਵੀ ਮਿੱਤਰਾਂ ਨੂੰ ਦੇ ਦਾਂਗੇ।
ਪੁਸ਼ ਬਟਨ ਆ, ਅੱਖ ਨਹੀਂ ਹੋਈ। ਅੱਖ ਦੇ ਦਾਂਗੇ ਕਿਸੇ ਨਾ ਕਿਸੇ ਨੂੰ।
ਠੀਕ ਹੈ ਬਈ, ਦੇਖੋ ਕਾਰ ਹੈਗੀ ਆ ਠੀਕ, ਮਾਈਕਰਾ ਆ ਗਈ, ਪੁਸ਼ ਬਟਨ ਸਟਾਰਟ ਹੈ ਨਾ?
ਮਾਈਕਰਾ ਪੁਸ਼ ਬਟਨ ਸਟਾਰਟ ਹੈ ਜੀ, ਡੀਜ਼ਲ, NOC Sangrur ਦੀ ਆਈ ਹੋਈ ਹੈ ਇਹਦੀ ਜੀ, 2011 ਮਾਡਲ ਆ।
ਹਾਂਜੀ, ਹਾਂ ਹਾਂ ਹਾਂ। ਰੇਟ
ਰੇਟ ਗੱਡੀ ਦੇ ਦਾਂਗੇ 90,00,000 ਰੁਪਏ ਦੀ ਯਾਰ,
85,000 ਰੁਪਈਆ ਦੀ। ਠੀਕ ਹੈ, 85,000 ਦੀ ਲੈ ਜਾਓ ਮੇਰਾ ਭਰਾ ਜੇ ਕਿਸੇ ਨੇ ਇਹ ਕਾਰ ਲੈਣੀ ਆ।
ਦੇ ਦਾਂਗੇ, ਕੋਈ ਗੱਲ ਨਹੀਂ ਯਾਰ।
ਕਾਰ ਸਾਰੀ ਰੀਜਨਲ ਹੈ।
ਦੇਖੋ ਦੋਨੇ ਚਾਬੀਆਂ, ਪੁਸ਼ ਬਟਨ ਦੀਆਂ ਦੋਨੇ ਚਾਬੀਆਂ, ਗੇਅਰ ਲੌਕ ਦੀ ਵੀ ਤਿੰਨੇ, ਪੰਜ ਚਾਬੀਆਂ ਨਾਲ ਦੇ ਰਹੇ ਆਪਾਂ।
85,000 ਚ ਆਉਂਦਾ ਕੀ ਹੈ ਬਈ? ਠੀਕ ਹੈ ਵੀਰੇ, ਪੰਜ ਜਾਬੇ ਨਾਲ ਮਿਲੇ। 85,000 ਚ 2011 ਮਾਡਲ ਮਾਈਕਰਾ, ਸਾਰਾ ਇੰਡੀਆ ਘੁੰਮ ਲਿਓ ਬਈ, ਤੁਹਾਨੂੰ ਨਹੀਂ ਮਿਲਣੀ।
ਡੀਜ਼ਲ।
ਪੇਪਰਾਂ 'ਚ ਵੀ ਪਈ ਹੈ ਕਾਰ, ਆਪਾਂ ਮੇਨ ਗੱਲ ਵੀ ਪੇਪਰ ਨਹੀਂ ਤੇ ਪੇਪਰ ਵੀ ਸਾਰੇ ਹੈਗੇ ਨੇ।
ਹਾਂ,
ਠੀਕ ਹੈ ਵੀ, ਗਰਲਿਸ਼ ਜਿਹਾ ਕਲਰ ਆ ਕਾਰ ਦਾ ਬਾਈ ਹਨਾ। ਤੇ ਅਗਲੀ ਆ ਗਈ ਆਪਣੇ ਲਈ ਦੋ ਹੈਗੀਆਂ ਵੈਗਨਾਰਸ।
ਵੈਗਨਰ ਆ ਜੀ, ਇਹ 2010 ਮਾਡਲ, ਇਹ 2009 ਮਾਡਲ, ਦੋਨੇ ਗੱਡੀਆਂ ਜਮਾਂ ਨਵੀਆਂ ਨੇ ਜੀ।
ਹਾਂਜੀ, 9 ਮਾਡਲ ਆ। ਠੀਕ ਹੈ ਵੀਰੇ। ਤੇ ਹੂੰ ਹੂੰ ਹੂੰ
ਠੀਕ ਹੈ ਨਾ, ਦੋਨੇ ਫਸਟ ਪਾਰਟੀ ਨੇ। ਮਟੀਰੀਅਲ ਅੰਦਰੋਂ ਮਟੀਰੀਅਲ ਪੂਰਾ ਨਵਾਂ, ਦੋਨੇ ਚਾਬੀਆਂ ਨਾਲ ਨੇ, ਫਸਟ ਪਾਰਟੀ ਦੀਆਂ ਨੇ।
ਹੂੰ ਆ ਜਾਓ, ਇੰਟੀਰੀਅਰ ਚੈੱਕ ਕਰਾ ਦੇ ਇੱਕ ਵਾਰ ਤੁਹਾਨੂੰ ਕਾਰ ਦਾ। ਤੇ ਕਾਰ ਯਾਰ ਕਾਰ ਬਹੁਤ ਸੋਹਣੀ ਹੈ ਬਈ ਹਨਾ। ਆ ਲਿਫਾਫੇ ਲਫੂਫੇ ਵੀ ਨਹੀਂ ਹਾਲੇ ਤੱਕ ਉਤਰੇ ਬਈ ਹਨਾ, ਐਜ਼ ਪਏ ਨੇ।
ਦੇਖੀ ਕਾਰ,
ਤੇ ਵਧੀਆ ਕਾਰ ਪਈ ਆ। ਇਹਦਾ ਕਿੰਨਾ ਕੁ ਰੇਟ 10 ਮਾਡਲ ਦਾ?
ਇਹ ਲੱਖ ਰੁਪਏ ਦੀ।
ਲੱਖ ਰੁਪਈਆਂ ਦੀ। ਮਾਨਤਾਨ ਹੋਊਗਾ ਕੁਛ ਕਰਦੇ ਉਹ ਮੇਰਾ ਆਪਣਾ ਵੀ ਭਾਈ ਆ, ਵੀ ਭਾਈ ਨੇ ਆਪਣੇ।
ਹੁਣ ਬਾਈ ਲੱਖ ਚ ਕੀ ਆਉਂਦਾ, ਏਸੀ ਉਸੀ ਚਿਲਡਾ, ਜਮਾਂ ਨਵੀਂ ਕਾਰ ਆ। ਕੋਈ ਗੱਲ ਨਹੀਂ ਯਾਰ, ਮਾੜਾ ਮੋਟਾ
ਠੀਕ ਆ ਵੀ, ਲੱਖ ਰੁਪਏ ਰੇਟ ਰੱਖਿਆ, ਮਾਡਲ 2010।
10 ਜੀ
ਨਹੀਂ ਮਾਰਕੀਟ 'ਚ ਰੇਟ ਬਈ ਇਹਦਾ ਕਾਰ ਦਾ 1,25,000 ਹੁੰਦਾ, ਆਪਾਂ ਤੁਹਾਨੂੰ ਸਿਰਫ 1 ਲੱਖ ਰੁਪਈਆਂ ਦੀ ਕਾਰ ਦੇ ਰਹਾਂਗੇ। ਠੀਕ ਆ, NOC ਨਾਲ ਦੇ ਦਾਂਗੇ ਬਈ ਹਨਾ।
ਨਾਲ ਦੇ ਦਾਂਗੇ ਯਾਰ ਚੱਕ।
ਤੇ ਉਹ ਮਾਨਤਾ ਨਾ ਕਰਾਇਓ ਫਿਰ ਹਨਾ ਬਈ, ਇੱਧਰ ਪਾਸੋਂ ਨਹੀਂ ਉੱਧਰਲੇ ਪਾਸੋਂ ਵੀ ਮਾੜਾ ਮੋਟਾ ਹੁਣ ਬਾਈ ਦਾ ਵੀ ਖਿਆਲ ਰੱਖਣਾ।
ਹਾਂ,
ਠੀਕ ਹੈ ਬਈ। ਤੇ ਅਗਲੀ ਆ ਗਈ ਆਪਣੇ ਲਈ ਆਹ ਗਾਜ਼ੀਆਬਾਦ ਨੰਬਰ।
ਇਹ ਆ ਗਈ 2009 ਜੀ।
ਹਾਂ ਇਹ ਠੀਕ ਹੈ,
ਹਾਂਜੀ, ਇਹਦੀ NOC Sangrur ਦੀ ਆ ਬਾਈ ਜੀ। ਗੱਡੀ ਦੇਖਿਓ ਅੰਦਰੋਂ, ਲੈਦਰ ਦੇ ਕਵਰ ਕਵਰੀ ਗੱਡੀ ਦੇ, ਜਿੰਨੇ ਦੀ ਗੱਡੀ ਆ ਉਹਨਾਂ ਦੇ ਕਵਰ ਕਵਰੀ ਪਾਏ ਹੋਏ ਨੇ।
ਆ ਜਾ ਮੇਰਾ ਭਾਈ। ਆਏ ਹਾਏ।
ਨਹੀਂ, ਸੋਹਣੀ ਕਾਰ ਆ, ਲੇਡੀਜ਼ ਦੀ ਕਾਰ ਸੀ ਇਹ ਤੇ
ਹੂੰ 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 ਠੀਕ ਹੈ ਵੀਰੇ। ਲੈ ਵੀ ਕਾਰ ਦੇਖੋ, ਕਾਰ ਪੂਰੀ ਸੋਹਣੀ ਹੈ ਬਈ ਹਨਾ, ਤੇ ਲੈ ਜਾਓ ਜੇ ਕਿਸੇ ਨੇ ਚਲਾਵੇ ਚਲੂਵੇ ਦੀ ਵੀ ਵਧੀਆ ਹੁੰਦੀਆਂ ਕਾਰਾਂ ਬਈ ਹਨਾ।
ਜਮਾ ਨਵੀਆਂ ਕਾਰਾਂ ਨੇ ਜੀ ਦੋਨੇ, ਗਾਰੰਟੀ ਨਾਲ ਦੇਵਾਂਗੇ ਆਪਾਂ। ਏਸੀ ਉਸੀ ਪੂਰੇ ਚਿਲਡ, ਠੀਕ ਆ।
ਠੀਕ ਹੈ। ਹਾਂ ਹਾਂ
9 ਮਾਡਲ ਆ, ਟਾਇਰ ਨਵੇਂ ਨੇ ਇਹਦੇ ਚਾਰੀ ਤੇ ਦੋਨੋਂ ਚਾਬੀਆਂ ਨਾਲ ਨੇ, ਸਾਰੀ ਓਰੀਜਨਲ, ਆਲ ਓਰੀਜਨਲ ਕਾਰ।
ਓਕੇ, ਹਾਂ ਠੀਕ ਹੈ। ਸਾਰੀ ਰੀਜਨਲ, ਬੰਪਰਾਂ ਛੱਡ ਕੇ।
ਬੰਪਰ ਛੱਡ ਕੇ, ਇਹ ਵੀ ਬੰਪਰ ਛੱਡ ਕੇ, ਇਹ ਵੀ ਓਰੀਜਨਲ ਸਾਰੀ, ਠੀਕ ਹੈ ਨਾ।
ਹਾਂ ਠੀਕ ਹੈ ਵੀਰੇ। ਇਹ ਕਿੰਨੇ ਦੀ 9 ਮਾਡਲ?
ਇਹ 90,000 ਦੀ ਦੇ ਦਾਂਗੇ ਬਾਈ, ਨਵੇਂ ਟਾਇਰ ਚਾਰੇ, ਦੋਨੋਂ ਚਾਬੀਆਂ।
90,000 ਚ 9 ਮਾਡਲ ਕਾਰ ਬਈ ਹਨਾ, ਦੋਨੇ ਚਾਬੀਆਂ ਕਾਰ ਦੇ ਤੁਹਾਨੂੰ ਨਾਲ ਮਿਲ ਜਾਣਗੀਆਂ। ਤੇ ਅਗਲੀ ਆ ਗਈ ਸਵਿਫਟ ਆਪਣੇ ਲਈ ਬਈ ਹਨਾ, ਘੱਟ ਪੈਸਿਆਂ ਤੇ ਜੇ ਕਿਸੇ ਨੇ ਕਾਰ ਲੈਣੀ ਆ।
2008 ਮਾਡਲ ਜੀ, VDI ABS ਬ੍ਰੇਕਾਂ 'ਚ, ਡੀਜ਼ਲ, ਚਾਰੇ ਟਾਇਰ ਨਵੇਂ, ਅਲਾਏ ਲੱਗੇ ਹੋਏ ਨੇ।
ਹਾਂਜੀ ਠੀਕ ਹੈ, ਡੀਜ਼ਲ ਦੀ। ਠੀਕ ਹੈ ਵੀਰੇ। ਹਾਂ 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 ਠੀਕ ਹੈ।
ਇਹ ਦਿਖਾ ਦਿਓ ਬਾਈ, ਅਲਾਏ ਟਾਇਰ ਚਾਰੇ ਜਮਾਂ ਨਵੇਂ ਨੇ, ਤਕਰੀਬਨ ਓਰੀਜਨਲ ਵਰਗੀ ਆ ਸਾਰੀ।
ਹੂੰ ਹੂੰ ਓਕੇ। ਹਾਂ
ਜਿਵੇਂ ਥੋੜਾ ਮਗਰਾਟ ਇਹ ਹੋ ਗਿਆ ਇੱਥੋਂ ਪੇਂਟ ਆ, ਢੋਲਾ ਪੇਂਟ ਤੇ ਦੋਨੇ ਬੰਪਰ।
ਹਾਂਜੀ। ਉਹ ਬਈ 8 ਮਾਡਲ ਆ ਬਈ ਹਨਾ, ਹੁਣ ਆਪਾਂ
ਹਾਂ, ਤੇ ਅੰਦਰੋਂ ਗੱਡੀ ਏਸੀ ਉਸੀ ਚਿਲਡਾ ਪੂਰਾ ਜੀ।
ਇਹ ਤਾਂ ਜਿਹਨੇ ਚੌ ਜਿਹਾ ਪੂਰਾ ਕਰਨਾ ਉਹਦਾ ਕਾਰ ਵਾਲਾ ਨਾ ਬਈ, ਉਹ ਬੰਦੇ ਵਾਸਤੇ ਕਾਰ ਹੈਗੀ, ਡੀਜ਼ਲ ਦੀ ਕਾਰ ਹੈ।
ਹੂੰ ਹੂੰ ਹੂੰ
ਜੇ ਕਿਸੇ ਨੇ ਲੈਣੀ ਆ, ਐਵਰੇਜ ਵੀ ਤੁਹਾਨੂੰ ਸੋਹਣੀ ਦੇ ਦਿੰਦੀਆਂ ਨੇ ਕਾਰਾਂ ਇਹ।
ਹਾਂ, ਕੋਈ ਐਕਸੀਡੈਂਟ ਨਹੀਂ, ਕੋਈ ਗੋਲਾ ਪਿੱਲਰ ਨਹੀਂ ਬਣਿਆ ਹੋਇਆ, ਕੁਛ ਨਹੀਂ।
ਹਾਂ ਹਾਂ। ਰੇਟ ਕਿੰਨਾ ਕਾਰ ਦਾ?
ਇਹ ਰੇਟ ਦੇ ਦਾਂਗੇ ਜੀ 1,35,000 ਦੀ,
1,35,000 ਚ। 1,35,000 ਦੀ ਸਵਿਫਟ ਕਾਰ ਹੈ ਡੀਜ਼ਲ ਦੀ। ਮੇਨ ਗੱਲ ਹੈ ਡੀਜ਼ਲ, ਜਿਹੜੀ ਆਪਾਂ ਤੁਹਾਨੂੰ ਦੱਸਦੇ ਵੀ ਇੰਨੇ 'ਚ ਪੈਟਰੋਲ ਦੀ ਕਾਰ ਨਹੀਂ ਮਿਲਦੀ, ਆਪਾਂ ਤੁਹਾਨੂੰ ਡੀਜ਼ਲ ਦੀ ਕਾਰ ਦੇ ਰਹੇ ਹਾਂ।
ਡੀਜ਼ਲ,
ਚਲਾਵੇ ਚਲੂਵੇ ਠੀਕ ਹੈ, ਠੀਕ ਹੈ।
ਜਮਾ ਓਕੇ ਆ ਕਾਰ, ਚਲਾ ਵੀ ਦੀ ਇੰਜਨ ਸ਼ੌਕਰ ਸ਼ੁਕਰ ਚਾਰੇ ਨਵੇਂ ਨੇ ਜੀ।
ਤੇ ਜੇ ਕਿਸੇ ਨੇ ਲੈਣੀ ਹੈ ਕਾਰ ਲੈ ਜਾਓ ਬਈ ਹਨਾ। ਠੀਕ ਹੈ ਵੀਰੇ।
ਬਿੱਲ ਆਪਾਂ ਅਗਲੇ ਨੂੰ ਦਵਾ ਦਾਂਗੇ, ਬਿੱਲ ਵੀ ਆਈ ਬੰਦਾ ਜਿਹਨੇ ਦਿੱਤੀ ਆਪਾਂ ਨੂੰ।
ਟਾਇਰ ਇੱਕ ਵਾਰ ਬਾਈ ਨੂੰ ਕਹਿਣਾ ਵੀ ਟਾਇਰ ਦਿਖਾ ਦੇ ਮਾੜਾ ਜਿਹਾ ਉਰੇ ਆ ਕੇ। ਟਾਇਰ ਬਿਲਕੁਲ ਨਵੇਂ ਨਕੋਰ ਨੇ, ਨਵੇਂ ਦੇਖੋ ਬਈ।
ਚਾਰੋਂ ਟਾਇਰ ਨੇ, ਪਿਛਲੇ ਟਾਇਰ ਵੀ ਦਿਖਾ ਦੇ, ਬੈਕ ਸਾਈਡ ਵੀ ਦਿਖਾ ਦੇ ਸਾਰੀ ਗੱਡੀ।
ਹਾਂਜੀ, ਪਿਛਲੇ ਟਾਇਰ ਵੀ ਦਿਖਾ ਦੇ ਵੀ ਕਈ ਵਾਰ ਹੁੰਦਾ ਵੀ ਪਿਛਲੇ ਟਾਇਰ ਘੱਟ ਨੇ। ਆ ਦੇਖੋ ਬਿਲਕੁਲ ਨਵੇਂ ਨਕੋਰ, ਨਾਲੇ MRF ਦੇਖੋ ਬਈ ਹਨਾ, MRF ਦੇ ਟਾਇਰ ਨੇ।
ਹਾਂਜੀ ਹਾਂ,
1,35,000 ਦੀ। ਆ ਜਾਓ ਬਈ ਜੇ ਕਿਸੇ ਨੇ ਕਾਰ ਲੈਣੀ ਹੈ।
VDI ABS brake.
ਹਾਂ ਤੇ ਬਈ ਗਰਮੀ ਬਹੁਤ ਆ ਮੇਰਾ ਭਾਈ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਹਨਾ। ਆ ਤੁਹਾਡੇ ਸਾਹਮਣੇ ਹੀ ਹੈ ਤੇ ਸੂਰਜ ਤੇ ਪੱਲੀ ਪਾਉਣ ਵਾਲਾ ਕੰਮ ਹੋਇਆ ਪਿਆ। ਤੇ ਅਗਲੀ ਆ ਗਈ ਆਪਣੇ ਲਈ SX4 ਹੈ। ਇਹ ਮਾਡਲ ਕਿੰਨਾ?
ਇਹ ਮਾਡਲ ਬਾਈ ਜੀ 2010 CNG ZXI top model, ਬੰਪਰ ਛੱਡ ਕੇ ਮੂਹਰਲਾ ਸਾਰੀ ਓਰੀਜਨਲ।
10। ਇੱਧਰ ਆ ਜਾ ਮੇਰਾ ਭਾਈ। ਹਾਂ ਅੱਜ ਸਾਡੇ ਲਈ ਛੋਟਾ ਕੈਮਰਾਮੈਨ ਆ ਬਾਈ ਹਨਾ, ਤੇ ਇਹਦੀ ਫੋਟੋ ਦਿਖਾ ਦਈਏ ਕਿਰਾ ਇੱਕ ਵਾਰ ਹਨਾ।
ਇਹਦੀ ਵੀ ਫੋਟੋ ਦਿਖਾਵਾਂਗੇ ਬਾਅਦ ਚ। ਹਾਂ ਹਾਂ, ਹੱਕ ਬਣਦਾ।
ਆਇਆ ਇਹ ਅੱਜ ਆਪਣੇ ਲਵੇ ਛੋਟਾ ਕੈਮਰਾਮੈਨ ਆ ਬਾਈ ਹਨਾ।
ਆ ਜਾ ਬਾਈ, ਆ ਜਾ ਬੇਟੇ।
ਦੇਖੋ ਸਾਡੇ ਕਰਕੇ ਨਹੀਂ ਬਾਈ ਹਨਾ, ਇਹਦੇ ਕਰਕੇ ਤਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਦੇ ਹੋ ਬਾਈ ਹਨਾ। ਬਾਈ ਬਹੁਤ ਮਿਹਨਤ ਕਰ ਰਿਹਾ, ਇਹ ਬਾਈ ਦਾ ਲੜਕਾ ਬਾਈ ਹਨਾ।
ਹਾਂਜੀ ਹਾਂ ਬਾਈ, ਬੇਟਾ।
ਦੇਖੋ ਬਾਈ ਹਨਾ। ਤੇ ਆ ਜਾਓ ਬਾਈ। ਤੇ ਆਪਣੇ ਲਈ SX4 ਆ ਵੀ ਕਾਲੇ ਰੰਗ ਦੇ ਵਿੱਚ, ਜੇ ਕਿਸੇ ਨੇ ਇਹ ਵਾਲੀ ਕਾਰ ਲੈਣੀ ਹੈ ਬਾਈ, ਇਹ ਕਾਰ ਵੀ ਤੁਸੀਂ ਲੈ ਕੇ ਜਾ ਸਕਦੇ ਹੋ। ਇਹ ਬਾਈ ਕਿੰਨਾ ਮਾਡਲ ਹੈ?
ਇਹ 2010 ਮਾਡਲ ਆ ਬਾਈ ਤੇ ZXI top model ਆ।
10 ਟੌਪ ਮਾਡਲ। ਅਲਾਏ ਦਿਖਾ ਦੇ ਬਾਈ, ਦੇਖੋ ਬਾਈ।
ਅਲਾਏ ਦਿਖਾ ਦੇ ਬਾਈ, ਪੰਜੇ ਲਾਏ ਨੇ ਤੇ ਦੋਨੋਂ ਚਾਬੀਆਂ ਨਾਲ ਨੇ ਗੱਡੀ ਦੀਆਂ।
ਬਾਈ ਅੰਦਰੋਂ ਨਾ ਬਹੁਤ ਸੋਹਣੀ ਹੁੰਦੀ ਹੈ ਕਾਰ। ਇੱਕ ਵਾਰ ਆ ਜਾ ਮੇਰਾ ਭਾਈ ਹਨਾ, ਤੁਹਾਨੂੰ ਦਿਖਾਈਏ ਕਾਰ। ਆ ਜਾਓ। ਇੰਟੀਰੀਅਰ ਪੱਖੋਂ ਬਾਈ ਹਨਾ ਐਨ ਪੂਰੀ ਕੈਮ ਆ ਯਾਰ ਕਾਰ ਬਾਈ।
ਤੁਸੀਂ ਜਦੋਂ ਲਓਗੇ ਕਾਰ ਬਈ ਹਨਾ, ਬਾਕੀ ਫੀਲ ਕਰੋਗੇ ਵੀ ਯਾਰ ਸਹੀ ਕਾਰ ਤੇ ਲੈ ਬੈਠੇ ਅੱਜ ਆਪਾਂ, ਤੇ ਬਾਈ ਸੰਦੀਪ ਨੇ ਜਿਹੜੀ ਕਾਰ ਦਿੱਤੀ ਹੈ ਸਹੀ ਕਾਰ ਦੇਤੀ ਹਨਾ ਬਾਈ ਸੰਦੀਪ?
ਹਾਂਜੀ ਬਾਈ, ਜਮਾ ਨਵੀਂ ਕਾਰ ਆ ਬਾਈ।
ਹੂੰ ਹੂੰ
ਇਹ CNG on paper ਆ, CNG ਦੇ ਵੀ ਨਾਲ ਇਹਦੇ ਬਿੱਲ ਨੇ ਬਾਈ ਜੀ, 27 26 27 ਹਜ਼ਾਰ ਦੇ ਬਿੱਲ ਨੇ ਨਾਲ ਗੱਡੀ ਦੇ, ਠੀਕ ਹੈ ਨਾ।
ਠੀਕ ਹੈ ਵੀਰੇ, ਠੀਕ ਹੈ ਵੀਰੇ। ਓਕੇ, ਮਾਡਲ 2010 ਮਾਡਲ, ਤੇ ਵੀ 10 ਮਾਡਲ ਦੀ ਕਾਰ ਹੈ।
10 ਜੀ। ਹਾਂਜੀ,
ਦੇਖੋ ਬਈ ਜੇ ਕਿਸੇ ਨੇ ਇਹ ਕਾਰ ਲੈਣੀ ਹੈ ਹੁਣ ਤੇ ਕਰ ਲਓ ਫੋਨ। ਇਹ ਹਲੇ ਮੈਨੂੰ ਲੱਗਦਾ ਆਈ ਆਈ ਲੱਗਦੀ ਹੈ ਨਾ ਇਹ।
ਆਈ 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 ਕਾਰ ਆ ਜੀ।
ਤੇ ਬਈ ਧੋ ਧਵਾ ਕੇ ਤੁਹਾਨੂੰ ਕਾਰ ਮਿਲ ਜਾਣੀ ਆ, ਠੀਕ ਹੈ। ਤੇ ਇੱਕ ਵਾਰ ਦਿਖਾ ਦੇ ਬਾਈ ਅੰਦਰੋਂ ਬਾਹਰੋਂ ਕਾਰ ਦਿਖਾ ਦੇ ਸਾਰੀ। ਅੱਛਾ, ਇਹਦਾ ਪ੍ਰਾਈਸ ਕਿੰਨਾ ਬਾਈ ਕਾਰ ਦਾ?
1,40,000 ਦੀ ਬਾਈ ਜੀ।
1,40,000 ਰੁਪਈਆ ਦੀ।
CNG on.
1,40,000 ਦੀ ਕਾਰ ਹੈ ਤੇ ਲੈ ਜਾਓ ਜੇ ਕਿਸੇ ਨੇ ਕਾਰ ਦੇਣੀ ਆ। ਤੇ ਜੇ ਲਾਸਟ ਕਾਰ ਹੁਣ ਤੁਹਾਨੂੰ ਆਪਾਂ ਜਿਹੜੀ ਦੇਣ ਜਾ ਰਹੇ ਆ ਬਾਈ ਹਨਾ, ਇਹ ਤਾਂ ਬਾਈ ਫੀਲਿੰਗ ਕਹਿਰ ਹੈ। ਆ ਜਾਓ, ਨਾਲੇ ਰੇਟ ਤੁਹਾਨੂੰ ਇਹੋ ਜਿਹਾ ਦੇ ਦਾਂਗੇ ਵੀ ਕਿਤੋਂ ਨਹੀਂ ਰੇਟ ਮਿਲਣਾ। ਇੱਕ ਵਾਰ ਮੂਹਰੇ ਆ ਜਾ ਬਾਈ ਹਨਾ, ਆ ਜਾ।
ਆ ਜਾ ਵੀ, ਘੁਮਾ ਕੇ ਅੱਗੇ ਆ ਜਾ।
ਇਹ ਹੈਗੀ ਅੱਜ ਆਪਣੇ ਲਵੇ ਸਣੀ ਕਾਰ ਹੈ, ਇਹ ਵੀ ਟੌਪ ਮਾਡਲ ਆ ਨਾ।
Top model, push button start ਜੀ, ਡੀਜ਼ਲ, 2015 ਮਾਡਲ, 6ਵੇਂ ਮਹੀਨੇ ਦੀ।
ਠੀਕ ਹੈ। ਹੂੰ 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 ਠੀਕ ਹੈ। ਓਕੇ, ਦਿਖਾ ਦੇ ਇੱਕ ਵਾਰ ਸਾਰਾ ਮੂੰਹ ਦਿਖਾ ਦੇ ਕਾਰ ਦਾ ਵਿੱਚ।
ਜਿੰਨੀ ਕਾਰ ਬਾਹਰੋਂ ਨਵੀਂ ਆ, ਉਨੀ ਮਟੀਰੀਅਲ ਅੰਦਰਲਾ ਵੀ ਬੜਾ ਨਵਾਂ ਗੱਡੀ ਦਾ।
ਹਾਂਜੀ, ਠੀਕ ਹੈ ਵੀਰੇ। ਤੇ ਬਈ ਆ ਜਾਓ ਜੇ ਕਿਸੇ ਨੇ ਇਹ ਕਾਰ ਲੈਣੀ ਆ। ਮਾਡਲ 2015, ਓਨਰ ਫਸਟ।
15 ਜੀ, ਓਨਰ ਫਸਟ ਜੀ।
ਦਿਖਾ ਬਈ ਕਾਰ ਹਨਾ, ਸਟੀਅਰਿੰਗ ਦਿਖਾ ਦੇ ਅੰਦਰੋਂ ਸਾਰੀ ਦਿਖਾ ਦੇ ਵੀ ਐਨ ਓਕੇ ਦੀ ਰਿਪੋਰਟ ਕਾਰ ਆ ਬਈ ਹਨਾ। ਦੇ ਸ਼ੀਸ਼ੇ ਸੂਸੇ ਆਪ ਹੀ ਅੰਦਰ ਬਾਹਰ ਹੁੰਦੇ ਨੇ, ਸੈੱਟ ਹੁੰਦੇ ਨੇ ਵੀ ਯਾਰ ਸਵਾਦ ਹੈ ਕਾਰ ਦਾ।
ਸਕਰੀਨ ਆ ਵੀਰ ਜੀ, ਬੈਕ ਕੈਮਰਾ ਤੇ ਗੱਡੀ ਬਿਲਕੁਲ ਬਾਕੀ ਨਵੀਂ ਕਾਰ ਆ।
ਹੂੰ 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 ਠੀਕ ਹੈ ਵੀਰੇ। ਤੇ ਬਈ ਆ ਜਾਓ ਜੇ ਕਿਸੇ ਨੇ ਕਾਰ ਲੈਣੀ ਹੈ, 2015 ਮਾਡਲ ਕਾਰ ਹੈ ਤੇ ਪੂਰੀ ਲਗਜ਼ਰੀ ਕਾਰ ਹੈ ਇਹ, ਤੇ ਫੀਲ ਪੂਰਾ ਦਊਗੀ, ਅੰਦਰੋਂ ਖੁੱਲੀ ਡੁੱਲੀ ਆ ਪੂਰੀ ਕਾਰ ਬਾਈ ਹਨਾ।
ਹਾਂਜੀ ਬਾਈ, ਪੂਰੀ ਜਮਾ ਖੁੱਲੀ ਡੁੱਲੀ ਕਾਰ ਹੁੰਦੀ ਹੈ।
ਤੇ ਅੱਛਾ, ਹੁਣ ਇਹਦੀ ਰੇਟ ਦੀ ਗੱਲਬਾਤ ਕਰਦੇ ਮੂਹਰੇ ਆ ਕੇ। ਤੇ ਬਾਈ ਫੜੋ ਹਨਾ ਕੈਮਰਾ। ਤੇ ਇਹਦੇ ਹੁਣ ਬਾਈ ਰੇਟ ਦੀ ਗੱਲਬਾਤ ਕਰੀਏ ਆਪਾਂ, ਰੇਟ ਕਿੰਨਾ ਦੇ ਦੋਗੇ?
ਇਹ ਕਾਰ ਦੇ ਦਾਂਗੇ ਜੀ ਬਾਈ ਜੀ 2,35,000 ਦੀ,
2,35,000 ਚ 15 model,
15 model, diesel, push button start, top ਵਾਲਾ ਮਾਡਲ।
13 ਮਾਡਲ ਆਉਂਦੀ ਹੈ ਰੇਟ 'ਚ।
ਆਪਾਂ 15 ਦੇਵਾਂਗੇ ਜੀ,
15 ਮਾਡਲ ਕਾਰ ਹੈ ਸਣੀ, ਟੌਪ ਮਾਡਲ, 2,35,000 ਰੁਪਈਆ ਦੀ।
35,000।
ਆ ਜਾਓ ਬਾਈ ਜੇ ਕਿਸੇ ਨੇ ਕਾਰਾਂ ਲੈਣੀਆਂ, ਠੀਕ ਹੈ। ਸਾਰੀਆਂ ਕਾਰਾਂ ਤਾਂ ਤੁਹਾਨੂੰ ਦਿਖਾਤੀਆਂ ਤੇ ਨੰਬਰ ਮੈਂ ਸਕਰੀਨ ਤੇ ਪਾਤੇ, ਛੇਤੀ ਵਿਜ਼ਿਟ ਕਰ ਲਿਓ ਬਾਈ ਹਨਾ। ਹੁਣ ਹੈਗਾ ਕਾਰਾਂ ਵਿਕਣ ਦਾ ਟਾਈਮ, ਲੈ ਜਾਓ ਜੇ ਕਿਸੇ ਨੇ ਕਾਰਾਂ ਲੈਣੀਆਂ ਨੇ। ਆਹ ਰੇਟ 'ਚ ਨਹੀਂ ਮਿਲਣੀਆਂ, ਪੁਰਾਣੇ ਰੇਟਾਂ ਦੀ ਕਾਰਾਂ ਨੇ, ਹੁਣ ਆਉਣ ਵਾਲੇ ਨਵੇਂ ਰੇਟ ਆਉਣਗੇ ਬਾਈ ਹਨਾ।
ਆਉਣ ਵਾਲੇ ਨਵੇਂ ਰੇਟ ਹੋਣਗੇ,
ਪਿੱਛੋਂ ਤੇਜ਼ ਹੋ ਜਾਂਦੇ ਨੇ ਰੇਟ ਤਾਂ ਅੱਗੋਂ ਵੀ ਤੇਜ਼ ਹੋ ਜਾਣਗੇ ਬਾਈ ਹਨਾ।
ਅੱਗੋਂ ਤੇਜ਼ ਹੋ ਜਾਣੇ, ਸਹੀ ਗੱਲ ਹੈ।
ਆ ਜਾਓ ਜੇ ਕਿਸੇ ਨੇ ਕਾਰ ਲੈਣੀ ਆ। ਸਤਿ ਸ਼੍ਰੀ ਅਕਾਲ ਬਾਈ।